ਲੋ ਜੀ, ਅੱਜ ਦਾ ਦਿਨ ਬੜਾ ਸ਼ੁਭ ਦਿਨ ਹੈ ਕਿਉਂਕਿ ਅੱਜ ਦੇ ਦਿਨ ਮੇਰਾ ਵਿਆਹ ਹੋਇਆ ਸੀ ਕਿਰਨ ਦੇ ਨਾਲ। ਕਿਰਨ ਦੇ ਨਾਲ ਅੱਜ ਦੇ ਦਿਨ ਮੇਰਾ ਵਿਆਹ ਹੋਇਆ ਸੀ। ਵਿਆਹ ਵਾਲੇ ਦਿਨ ਮੈਂ ਬੜਾ ਜ਼ਰਾ ਦੁਖੀ ਸੀ। ਵਿਆਹ ਵਾਲੇ ਦਿਨ ਨਾ ਅਸੀਂ ਜਾਣਾ ਸੀ ਤੇ ਮੇਰੇ ਮੂੰਹ ਤੇ ਫਾਊਂਡੇਸ਼ਨ ਮਾਰਤਾ।
ਜ਼ਿਆਦਾ ਲਾ ਲਿਆ ਸੀ ਖੁਸ਼ੀ ਚ।
ਬਟਨਾ, ਰਾਤੀ ਤੋਂ ਬਟਨਾ ਮਾਰਿਆ ਸੀ ਨਾ, ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਸਵੇਰੇ ਫਾਊਂਡੇਸ਼ਨ ਲਾਤਾ।
ਜਿੱਦਾਂ ਮੰਨ ਲਓ ਇਹ Baby girl ਹੋਈ ਹੈ, ਚਲੋ ਕੋਈ ਗੱਲ ਨਹੀਂ, ਬਹੁਤ ਵਧਾਈਆਂ ਹੋਣ ਤੁਹਾਨੂੰ, ਵਧੀਆ ਗੱਲ ਆ।
ਹਾਂ
ਚਲੋ ਕੋਈ ਨਹੀਂ, ਮਹਾਰਾਜ ਤੁਹਾਨੂੰ ਫਿਰ ਮਤਲਬ ਰੱਬ ਤੁਹਾਨੂੰ ਜੀ ਦੇਗਾ, ਬੰਦਾ ਪੁੱਛੇ ਇਹ ਜੀ ਨਹੀਂ ਆ।
ਆਹ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਸਾਨੂੰ ਇੱਕ ਪ੍ਰਮੋਸ਼ਨ ਆਈ ਸੀ ਤੇ ਅਸੀਂ ਉਹ ਕਰ ਰਹੇ ਹਾਂ। ਕੁੜੀ ਮੇਰੀ ਘੂਕ ਸੁੱਤੀ ਹੈ ਸਵੇਰ ਦੀ, ਉਹਨੂੰ ਵੀ ਕੋਈ ਟਾਟੂ ਲਾਓ, ਸਾਹਮਣੇ ਵੀਡੀਓ ਸ਼ੂਟ ਕਰੀ ਜਾ।
ਆਹ ਵੇਖੋ, ਆਹ ਮੇਕਅਪ ਦੀ ਪ੍ਰਮੋਸ਼ਨਾਂ ਵਾਸਤੇ ਕਿਵੇਂ ਹੈ ਪੈਸੇ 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 ਕਮਾਂਡੀ ਹੈ ਕਰਨਾ।
ਯਾਰ ਹੁਣ ਅਸੀਂ ਮਤਲਬ ਖੁਦ ਆਫਰ ਨਹੀਂ ਕਰਦੇ, ਸਾਨੂੰ ਖੁਦ ਆਂਦੀਆਂ ਨੇ ਤਾਂ ਫਿਰ ਇਸ ਕਰਕੇ ਅਸੀਂ ਚਲੋ ਕਰ ਦਿੰਦੇ, ਜਿਹੜੀਆਂ ਸਾਨੂੰ ਅੱਛੀਆਂ ਲੱਗਦੀਆਂ ਅਸੀਂ ਕਰਦੇ ਹਾਂ ਜੈਨੂਅਨ।
ਹਾਂ,
ਹੁਣ ਜਿਵੇਂ ਕਈ ਐਸਟ੍ਰੋਲੋਜਰ ਹੋ ਗਏ ਜਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਅਸੀਂ ਉਹਨਾਂ ਦੀ ਬਿਲਕੁਲ ਨਹੀਂ ਕਰਦੇ ਹੈਗੇ।
ਨਾਲੇ ਬ੍ਰਾਂਡ ਹੈ ਇੱਕ,
ਬ੍ਰਾਂਡ ਆ, ਸਹੀ ਗੱਲ ਆ, purple.com ਤੇ ਇੱਕ ਬ੍ਰਾਂਡ ਆ, ਅਸੀਂ ਉਹਦੇ ਅੱਛੇ ਆ ਪ੍ਰੋਡਕਟ।
ਇਹ NY ਬੇ ਦੇ ਪ੍ਰੋਡਕਟ ਨੇ ਨਾ।
ਮੈਂ ਫਸਟ ਟਾਈਮ ਯੂਜ਼ ਕਰ ਰਹੀ ਹਾਂ, ਮੈਨੂੰ ਵਧੀਆ ਲੱਗ ਰਿਹਾ। ਤੇ ਅਸੀਂ ਪ੍ਰਮੋਸ਼ਨ ਵੱਲ ਆ ਵੇਖੋ, ਬੱਚਿਆਂ ਨੂੰ ਆਹ ਲਾਇਆ ਸੀ,
ਆਹ ਫੜਾਈ ਬੈਟਰੀ, ਆਹ ਵੇਖੋ, ਆਹ ਬੈਟਰੀਆਂ ਬੂਟਰੀਆਂ ਰੱਖੀਆਂ ਨੇ ਮੂੰਹ ਤੇ ਮਾਰਨ ਵਾਸਤੇ।
ਚਾਚੂ ਜੀ।
ਅਗਮ ਨੂੰ ਬੈਟਰੀ ਫੜਾਈ ਆ, ਪਰਮ ਨੂੰ ਸ਼ੀਸ਼ਾ ਫੜਾਇਆ।
ਵੇਖੋ, ਸਾਰੇ ਮੈਨੂੰ ਸ਼ੀਸ਼ੇ ਵਾਲੀ ਬਾਈ ਬਣਾ ਰੱਖਿਆ ਵਾ।
ਨਾ ਪਾਓ, ਮੇਰੀ ਅੱਖਾਂ ਪਹਿਲਾਂ ਹੀ ਪਾਈ ਹੈਗੀ ਆ, ਮੇਰੀ ਅੱਖ 'ਚ ਤੇ ਸਾਰਾ ਦਾ ਮੂੰਹ ਕਾਲਾ ਕਾਲਾ ਦਿਖਣ ਲੱਗ ਗਿਆ।
ਆਹੋ,
ਆਹ ਵੇਖੋ ਜੀ, ਕਿਵੇਂ ਲਾਈਟਾਂ ਮਾਰ ਮਾਰ ਕੇ ਇੱਥੇ ਮੇਕਅਪ ਦੀਆਂ ਸ਼ੂਟਿੰਗਾਂ ਹੁੰਦੀਆਂ ਨੇ। ਹੈਂ, ਉਧਰ ਮੇਰੀ ਕੁੜੀ ਸੁੱਤੀ ਆਰਾਮ ਦੇ ਨਾਲ, ਲਾਹਾ ਲੇਤਾ ਜਾ ਰਿਹਾ ਹੈ।
ਲੈ ਲਿੱਤਾ ਜਾ ਰਿਹਾ, ਸਹੀ ਗੱਲ ਆ,
ਮੈਨੂੰ ਸ਼ੀਸ਼ੇ ਵਾਲੀ ਬਾਈ ਬਣਾ ਰੱਖਿਆ ਤੁਹਾਡੇ ਦੀ। ਬੈਠੀ ਸ਼ੀਸ਼ਾ ਫੜ ਕੇ।
ਇਹ ਮੇਕਅਪ ਆਰਟਿਸਟ ਸਾਡੇ ਆ ਸੀ।
ਮੇਕਅਪ ਆਰਟਿਸਟ ਨੂੰ ਕੰਮ ਫੜਾ ਰੱਖਿਆ ਵਾ। ਮੈਂ
ਚਲੋ ਚਲੋ ਚਲੋ, ਕਰੋ ਕਰੋ ਕਰੋ, ਅੱਗੇ ਕਰੀਏ।
ਸਹੀ ਗੱਲ ਆ। ਚਲੋ ਚਲੋ ਕਰੀਏ, ਚਲੋ ਚਲੋ,
ਕੀ ਪਿਆ ਪੈਰ
ਬੋਲੋ ਕੁਛ, ਬੋਲੋ ਬੋਲੋ, ਕੀ ਬੋਲਣਾ ਹੈ? ਇਹ ਮੈਨੂੰ ਮੇਕਅਪ ਬਹੁਤ ਅੱਛਾ ਲੱਗਿਆ ਆ। ਮੇਰੇ ਮੂੰਹ ਤੇ ਦੇਖੋ ਜਿਉਣਾ ਲਾਈਟਾਂ ਮਾਰ ਰਿਹਾ ਹੈ ਤੇ ਦੇਖੋ ਕਿੰਨਾ ਗਲੋ ਆ ਗਿਆ ਫੇਸ ਦੇ ਉੱਪਰ। ਹੈ ਆਹ ਬੈਟਰੀ ਲੈ ਕੇ ਲਾਈਟਾਂ ਮਾਰਨੀਆਂ ਪੈਂਦੀਆਂ ਨੇ ਫੇਸ ਦੇ ਉੱਪਰ।
ਓਹ।
ਸਹੀ ਗੱਲ ਆ, ਚਲੋ।
ਸਤਿ ਸ਼੍ਰੀ ਅਕਾਲ, ਕੀ ਖਾ ਰਿਹਾ?
ਮੈਨੂੰ ਆਪ ਨਹੀਂ ਪਤਾ।
ਇਹ ਤੈਨੂੰ ਆਪ ਨਹੀਂ ਪਤਾ ਕੀ ਰੋਟੀ ਹੈ ਔਰ ਕੀ ਹੈ?
ਰੋਟੀ ਨਹੀਂ, ਕੁਛ ਹੋਰ ਹੈਗੀ ਹੈ।
ਚਿੱਲਾ, ਵੇਸਣ ਚਿੱਲਾ।
ਲੱਲਾ। ਬੇਸਨ ਚੀਲਾ।
ਹਾਂ, ਮਹਿੰਗੇ ਘਰਾਂ ਵਾਲਿਆ। ਪੜਦਾ ਵੀ ਹੁੰਦਾ ਸਕੂਲ ਕਿ ਨਹੀਂ?
ਪੜਦਾ।
ਹੈ?
ਪੰਜ ਨੰਬਰ ਦਿਖਾਉਣਾ।
ਓਏ ਓਏ, ਰੋਟੀ ਖਾ ਲੈ ਮਾਮਾ, ਪਹਿਲਾਂ ਰੋਟੀ ਖਾ ਲੈ। ਆ ਜਾ। ਮੈਂ ਕਿਹਾ ਪੜਦਾ ਵੀ ਹੁੰਦਾ ਕਿ ਨਹੀਂ? ਦੌੜ ਕੇ ਅੰਦਰ
ਕੀ ਕਰਦਾ ਹੁੰਦਾ?
ਆ ਗਈ। ਅੱਛਾ, 20 ਚੋਂ 19 ਨੰਬਰ।
ਜਿਵੇਂ 10 ਇੰਨੇ ਨੰਬਰ ਹੈ, ਇਹ 'ਚੋਂ ਅੱਧੇ ਕੱਟੇ ਗਏ, ਉਸ ਤੋਂ ਨੀਚੇ ਜਾ ਨਹੀਂ ਰਹੇ ਹੈਗੇ ਮੇਰੇ ਨੰਬਰ।
ਕੱਲ ਮੇਰਾ ਪੰਜਾਬੀ ਦਾ ਟੈਸਟ।
ਅੱਛਾ, ਪੰਜਾਬੀ 'ਚ ਹੀ ਆ ਰਹੇ ਨੇ ਫਿਰ, ਬਾਕੀ ਐਸੇ ਤਾਂ ਨਹੀਂ ਆ ਰਹੇ।
ਬਾਕੀ ਅੱਜ ਵੀ ਹੈਗੇ ਨੇ, EVS 'ਚ ਵੀ ਸੇਮ ਹੈਗੇ। ਮੇਰੇ ਮੈਥ 'ਚ ਫੁੱਲ ਆਏ ਹੈਗੇ ਨੇ।
ਵੈਰੀ ਗੁੱਡ, ਤਾਂ ਮੁੰਡਾ ਫਿਰ ਘੈਂਟ ਬਣ ਗਿਆ ਯਾਰ। ਇਹ ਸੂਰਮਾ ਕਿੱਥੇ ਸੀ? ਇਹ ਸੂਰਮਾ ਮੈਨੂੰ ਦਿਖਿਆ ਕਿਉਂ ਨਹੀਂ ਪਹਿਲਾਂ ਭਾਬੀ? ਹੈਂ, ਉਸ ਦਾ ਸੂਰਮਾ ਬਣ ਗਿਆ ਯਾਰ। ਤੇਰੀਆਂ ਗੱਲਾਂ ਦੇ ਉੱਪਰ ਆਪਣੀ ਸਬਸਕ੍ਰਾਈਬਰ ਫੈਮਿਲੀ ਬੜੇ ਕਮੈਂਟ ਕਰਦੀ ਹੈ।
Thank you, ਤੁਹਾਨੂੰ ਮੇਰੀ ਗੱਲਾਂ ਅੱਛੀਆਂ ਲੱਗਦੀਆਂ ਹੈਗੀਆਂ ਨੇ।
ਆਏ ਅੱਛੀਆਂ ਲੱਗਦੀਆਂ ਹੈਗੀਆਂ ਨੇ। ਮੁੰਡਾ ਤੁਹਾਡਾ ਭਾਬੀ ਆਉਣ ਵਾਲੇ ਸਮੇਂ ਦਾ ਵਲੋਗਰ ਏ। ਇਹ ਜ਼ਬਰਦਸਤ, ਇਹ ਜ਼ਬਰਦਸਤ ਵਲੋਗਰ ਏ।
ਹਾਂਜੀ, ਬਹੁਤ ਗੱਲਾਂ ਆਉਂਦੀਆਂ ਨੇ ਇਹਨੂੰ ਤਾਂ।
ਇਹ ਗੱਲਾਂ ਬੜੀਆਂ ਫੱਫੜਦੀਆਂ ਨੇ ਇਹਨੂੰ। ਠੀਕ ਹੈ, ਠੀਕ ਹੈ, ਖਾ ਰੋਟੀ ਫਿਰ ਸਕੂਲ ਜਾ, ਫਿਰ ਆ ਕੇ ਮਿਲਦੇ ਆਪਾਂ।
ਅੱਜ ਸਟੋਰੀ ਲਰਨ ਕੀਤੀ ਹੈਗੀ ਹੈ।
ਸਟੋਰੀ ਲਰਨ ਕੀਤੀ ਹੈ।
The True Two Friends and Bear.
The True Friends and Beer. ਵਾਹ,
True ਨਹੀਂ, two.
ਹੁਣ ਕੀ ਕਹਿ ਰਿਹਾ C?
the two friends and beer. Two K true?
ਮੈਨੂੰ ਨਹੀਂ ਪਤਾ, ਮੈਂ ਪੜ੍ਹਨੀ।
Two, TOW.
TOW TWO
TW.
TOW ਕਹਿੰਦਾ।
ਅਗਰ ਫਿਰ ਪੜ੍ਹ ਬਣਾ।
ਆਪਣਾ ਆਪਣਾ ਟਿਫਨ ਫੜੋ। ਦੇਖੋ ਸਵੇਰੇ ਸਵੇਰੇ ਜਵਾਕਾਂ ਦੀ ਤਿਆਰੀ ਸਕੂਲ ਜਾਣ ਦੀ। ਹੋ ਜਾ ਜਾ, ਛੱਡਣ ਕੌਣ ਜਾਏਗਾ?
ਆਣਗੇ ਇਹਦੇ ਪਾਪਾ ਛੱਡਣ।
ਪਟਕਾ ਬੰਨ ਲੈ।
ਪਟਕਾ ਨਹੀਂ ਮੰਨਿਆ ਤੂੰ ਹਾਲੇ ਤੱਕ, ਦੇਖ ਲੈ ਮੁੰਡਿਆ, ਤੇ ਰੋਟੀ ਨਹੀਂ ਖਾ ਰਿਹਾ, ਸਲੋ ਸਲੋ ਕਰੀ ਜਾਂਦਾ।
ਟਾਈਮ ਹੋ ਗਿਆ, ਟਾਈਮ ਹੋ ਗਿਆ।
ਇਹ ਪਤਾ ਮੈਨੂੰ ਵਾਪਸ ਦੇਣ ਆ ਰਿਹਾ ਸੀ।
ਕੀ ਚੱਲ
ਉਹ ਨਹੀਂ ਖਾ ਰਿਹਾ ਚਿੱਲਾ, ਇੱਥੇ ਤੱਕ ਆਇਆ ਪਿਆ ਸੀ। ਜਦੋਂ ਇਹਨੂੰ ਦੇਖਿਆ ਨਾ ਚਾਚੂ ਨੂੰ ਖਿੜਕੀ ਚ ਆਉਂਦੇ ਹੋਏ, ਫਟਾਫਟ ਵਾਪਸ ਚਲਾ ਗਿਆ।
ਹੈ ਓਏ,
ਹਨਾ ਕਾਕੇ, ਸਹੀ ਹੈ ਨਾ? ਮੈਂ ਕਿਹਾ ਵਾਪਸ ਕਿਉਂ ਚਲਾ ਗਿਆ ਹੈ?
ਆਹ ਕੀ ਕੰਮ ਹੈ ਯਾਰ, ਇਹ ਤਾਂ ਗਲਤ ਗੱਲ ਹੈ ਫਿਰ ਤੇਰੀ।
ਖਾ ਨਹੀਂ ਰਿਹਾ ਸੀ ਇਹ, ਮੈਨੂੰ ਤਾਂ ਅੱਛਾ ਨਹੀਂ ਲੱਗਦਾ ਕਹਿੰਦਾ।
ਖਾ ਫਟਾਫਟ। ਮੈਂ ਫਿਰ ਦੇਖ ਲੈ ਪੰਜ ਗਿਣਦੇ ਨੇ, ਜੇ ਪੰਜ ਗਿਣਦੇ ਤੱਕ ਤੇਰੀ ਇੱਕ ਬੁਰਕੀ ਖਾਈ ਹੋਣੀ ਚਾਹੀਦੀ ਹੈ। 1 2 3 4 5। ਚੱਲ ਤੂੰ 10 ਮਿੰਟਾਂ ਦੇ ਅੰਦਰ ਅੰਦਰ ਸਾਰਾ ਖਾਣਾ ਫਿਨਿਸ਼ ਕਰ ਦੇ। ਭਾਬੀ ਕਿੰਨੇ ਵਜੇ ਸਕੂਲ ਲੱਗਣਾ ਇਹਨਾਂ ਦਾ?
ਜਦ ਬੜੀ ਸੁਣ
9, 9:30 ਵਜੇ ਲੱਗਦਾ, 9:15,
ਤੇ
ਨਹੀਂ,
9:10 ਤੇ ਚਲੇ ਜਾਂਦੇ ਆ।
ਫਿਰ ਉਹਦਾ ਨੋ ਹਲੇ ਪਟਕਾ ਵੀ ਮੰਨਿਆ ਤੇ ਉਹ ਵੀ ਕਰਨੀ, ਰੋਟੀ ਵੀ ਖਾਣੀ। ਖਾ ਫਟਾਫਟ,
ਜਲਦੀ ਮੈਂ ਤਿਆਰ ਹਾਂ ਆਪਣੇ।
ਖਾ ਲੈ, ਖਾ ਲੈ।
ਐਨੀ ਖਾਲਾ।
ਨਹੀਂ ਸਾਰੀ ਖਾਣੀ ਐ ਇੰਨੀ ਕੁ, ਸਾਰੀ ਖਾ। ਸੁੱਕੜ ਜਿਹਾ ਹੈਗਾ ਫਿਰ ਕਹਿੰਦਾ ਮੈਂ ਮੋਟਾ ਨਹੀਂ ਹੁੰਦਾ। ਮੈਂ ਚੱਲਿਆ ਜੀ ਜਵਾਕਾਂ ਨੂੰ ਛੱਡਣ। ਆ ਜਾਓ, ਆ ਜਾਓ, ਆ ਜਾਓ। ਮੇਰੇ ਮੰਮੀ ਲਾਉਂਦੇ ਹੋਏ ਝਾੜੂ, ਡੈਡੀ ਲੈ ਕੇ ਬੈਠੇ ਹੋਏ ਇਬਾਦਤ ਨੂੰ ਧੁੱਪ ਦੇ ਵਿੱਚ। ਆ ਜਾ ਪਰਮ, ਆ ਜਾ,
ਚਲੋ ਚਲੋ।
ਆ ਜਾ ਮੇਰਾ ਪੁੱਤ, ਆ ਜਾ, ਬੈਠ ਜਾ ਜਲਦੀ ਫਿਰ। ਉਹ ਆ ਜਾ ਦਾਰਿਆ, ਦਾਰਾ ਪਹਿਲਵਾਨ
ਮੋਟਾ ਮੈਂ ਕਹਿੰਦਾ ਮੈਨੂੰ ਨਹੀਂ ਠੰਡ ਲੱਗਦੀ ਹੈਗੀ।
ਹਾਂ, ਨਹੀਂ ਲੱਗਦੀ।
ਕਿੱਧਰ ਏ?
ਐਡਾ ਤੂੰ ਕੀ ਪਹਿਲਵਾਨ ਬਣ ਗਿਆ?
ਹਾਂ ਓਏ, ਕਿਉਂ ਲੱਗਦੀ ਤੈਨੂੰ
ਅੰਦਰਲੇ
ਮੈਨੂੰ ਠੰਡ ਲੱਗਦੀ।
ਠੰਡ?
ਅੱਖਾਂ 'ਚੋਂ ਪਾਣੀ ਵੀ ਕੱਢ ਲਿਆ।
ਬਸ ਜੈਕਟ ਪਾਉਣ ਵਾਸਤੇ ਸ਼ਰਮ ਹੈ।
ਰੋਣ ਲੱਗ ਗਿਆ ਸੀ ਇਹ ਵੀ ਮੈਂ ਜੈਕਟ ਨਹੀਂ ਪਾਣੀ।
ਦੇਖ ਲੈ ਤੂੰ ਜਾ ਕੇ ਆਓ, ਦੇਖ ਪਿੱਛੇ ਕੀ ਲੱਗਾ ਨਹੀਂ ਸਰ।
ਬੈਠ ਤੇ ਬੰਦਾ ਬਣ ਕੇ। ਠੰਡ ਏ। ਬਾਏ ਬਾਏ, ਬਾਏ ਬਾਏ, ਜਾਓ ਚੰਗਾ ਪੜ੍ਹ ਕੇ ਆਇਓ, ਮੇਰਾ ਨਾਮ ਰੋਸ਼ਨ ਕਰਿਓ।
ਬਾਏ ਚਾਚੂ।
Bye bye. ਸਵੇਰ ਦਾ ਟਾਈਮ ਦੇਖੋ ਕਿੰਨੀ ਸੋਹਣੀ ਸਵੇਰ ਹੈ, ਹਲਕੀ ਹਲਕੀ ਧੁੰਦ ਪੈਂਦੀ ਹੋਈ ਔਰ ਠੰਡੀ ਠੰਡੀ ਹਵਾ ਜੋ ਚੀਰਦੀ ਜਾਂਦੀ ਹੈ ਸਰੀਰ ਨੂੰ। ਓਏ ਹੋਏ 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 ਹੋਏ, ਠੰਡੀ ਹਵਾ। ਹਾਂਜੀ, ਇਬਾਦਤ ਦੀ ਮੰਮੀ।
ਹਾਂਜੀ, ਇਬਾਦਤ ਦੀ ਮੰਮੀ ਹੋ ਗਈ ਹੁਣ ਮੈਂ। ਅੱਗੇ ਅੱਗੇ ਜਿਉਣੇ ਦੀ ਘਰ ਵਾਲੀ ਸੀ, ਹੁਣ ਇਬਾਦਤ ਦੀ ਮੰਮੀ ਬਣ ਗਈ ਮੈਂ। ਇਬਾਦਤ ਸੋਹਣਿਆ, ਸੋਹਣੇ ਨਹੀਂ ਸੋਹਣੇ।
ਹਾਂ, ਓਏ ਸੋਹਣੇ, ਧੁੱਪ ਲੈਂਦਾ ਸਵੇਰੇ ਸਵੇਰੇ।
ਸਵੇਰੇ ਸਵੇਰੇ ਧੁੱਪ ਲਵਾ ਰਿਹਾ ਨਾ, ਉਹਨਾਂ ਨੂੰ ਭੁੱਖ ਲੱਗ ਗਈ ਹੈ। ਹਾਂਜੀ, ਰਾਤ ਨੂੰ ਸੁੱਤੇ ਰਹਿੰਦੇ ਹੋ, ਦਿਨੇ ਵੀ ਸੁੱਤੇ ਰਹਿੰਦੇ ਹੋ, ਮਸਾਂ ਕਿਤੇ ਜਾਗੇ ਹੋ ਤੁਸੀਂ ਅੱਜ। ਹਾਏ ਹਾਏ ਹਾਏ, ਹੁਣ ਭੁੱਖ, ਹੁਣ ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਗੱਲਾਂ ਕਰਨੀਆਂ। ਕਹਿੰਦੀ ਮੈਂ ਬਹੁਤ ਗੱਲਾਂ ਕਰਨੀਆਂ ਤੁਹਾਡੇ ਨਾਲ ਸਵੇਰ ਦੀਆਂ।
ਮੈਨੂੰ ਦੁੱਧ ਪਿਲਾਓ।
ਹੂੰ
ਪਾਪਾ ਦੀ ਲਾਡਲੀ ਹੋਏਗੀ, ਬਸ ਇੰਨਾ ਪਤਾ ਹੈ।
ਹੂੰ ਸੋਹਣੀ ਨਿੱਕੀ ਮੇਰੀ।
ਤੁਸੀਂ ਕਿਸੇ ਕੀਤੀ ਮੇਰੀ ਕੁੜੀ ਦੇ?
ਮੱਥੇ ਤੇ ਕੀਤੀ ਆ ਮੈਂ।
ਕਿਉਂ ਕੀਤੀ ਹੈ?
ਮੈਂ ਤਾਂ ਕਰ ਹੀ ਸਕਦੀ ਹਾਂ ਨਾ।
ਇਹ ਟੋਪੀ ਤੇ ਕਰਿਆ ਕਰੋ ਜੇ ਕਰਨੀ ਹੁੰਦੀ ਹੈ।
ਹਾਂ, ਉੱਥੇ ਹੀ ਮੱਥੇ ਦੇ ਉੱਪਰ ਉੱਪਰ ਹੀ ਕੀਤੀ ਮੈਂ, ਥੱਲੇ ਨਹੀਂ ਕੀਤੀ।
ਹਾਂ ਮਟਕੋ, ਸੁੱਤਾ ਮੇਰਾ ਮਟਕਾ।
ਨਜ਼ਾਰੇ ਲੈ ਰਿਹਾ ਨੀਂਦ ਦੇ।
ਨਜ਼ਾਰੇ ਨਜ਼ਾਰੇ, ਸਾਨੂੰ ਪਤਾ ਨਹੀਂ ਕਦੋਂ ਆਣਗੇ ਇਹੋ ਜਿਹੇ ਨਜ਼ਾਰੇ।
ਅਜੇ ਨਜ਼ਾਰੇ ਲੈ ਰਹੀ ਆ, ਬਾਅਦ ਚ ਦੱਸੂਗੀ ਤੁਹਾਨੂੰ। ਹੋਰ ਕੁਝ ਮੈਂ ਤੁਹਾਨੂੰ ਕਹਿਣਾ ਸੀ, ਜੂਸ ਹੀ ਬਣਾ ਦਿਓ।
ਜੂਸ ਪੀਣਾ? ਕਿਹੜਾ ਪੀਓਗੇ?
ਗਾਜਰ ਦਾ।
ਪਕਾ?
ਬੀਟਰੂਟ ਪਾ ਲਓ ਵਿੱਚ ਪਾ।
ਓਕੇ। ਭਾਬੀ ਨੇ ਮੇਰੇ ਖਿਆਲ ਕੱਟਿਆ ਵੀ ਪਿਆ ਸਮਾਨ। ਓ ਭਾਬੀ,
ਹਾਂਜੀ।
ਭਾਬੀ ਉਹ ਸੰਤਰੇ ਕਿੱਥੇ ਨੇ?
ਆਹ ਪੈਨ ਉਹ ਰਿਹਾ, ਸਾਰਾ ਕੁਝ ਹੈਗਾ।
ਬੀਟਰੂਟ ਕਿੱਥੇ ਹੈ? ਲਿਆਓ ਫੜਾਓ ਜੀ। ਉੱਠੋ ਜੀ ਉੱਠੋ।
ਨਹੀਂ, ਮੇਰਾ ਵੱਡਾ ਗਲਾਸ ਇਹ ਚ ਔਰੇਂਜ ਤਾਂ ਨਹੀਂ ਪਾਇਆ?
ਤੁਸੀਂ ਘੱਟ ਕਿਉਂ ਲੈ ਰਹੇ ਹੋ?
ਨਾ, ਇਹਦੇ ਚ ਨਾ ਹੈਗਾ ਮੇਰੇ ਕੋਲ ਵੀ।
ਪਹਿਲਾਂ ਬਰਾਬਰ ਕਰੋ।
ਹੈਗਾ, ਪਿੱਛੇ ਪਿਆ ਘਰੇ।
ਪਿਆ ਘਰੇ ਪਿਆ?
ਹਾਂਜੀ।
ਇਹ ਕਿੱਥੇ ਆਪਾਂ ਬਾਹਰ
ਔਰ ਰਸੋਈ ਚ, ਰਸੋਈ ਚ।
ਇਹਦੇ ਚ ਕੀ ਕੁਝ ਪਾਇਆ? ਥੋੜਾ ਜਿਹਾ ਗਲੇ ਨੂੰ ਲੱਗ ਰਿਹਾ।
ਅਦਰਕ ਪਾਈਏ,
ਅਦਰਕ ਹੈ।
ਜ਼ਿਆਦਾ ਤਾਂ ਨਹੀਂ ਪਾਇਆ?
ਪਤਾ ਨਹੀਂ, ਹੁਣ ਮੈਂ ਪਾਤੀ ਦੇਤੀ ਵੀਰ ਜੀ ਨੂੰ।
ਲੱਗ ਰਹੀ ਵੈਸੇ।
ਗਲੇ ਨੂੰ ਅਦਰਕ ਨੂੰ ਪਾਉਂਦੇ। ਨਮਕ ਪਾਇਆ ਸੀ ਇਹਦੇ ਚ?
ਤਾਂ ਇਹ ਆਸਾ।
ਪਾਣਾ ਸੀ,
ਕੋਈ ਨਹੀਂ, ਹੁਣ ਰਹਿਣ ਦੋ।
ਮੈਂ ਨਹੀਂ ਪਾਇਆ ਜਾਣ ਕੇ। ਭਾਬੀ ਕਹਿੰਦੀ ਮੈਂ ਇਸ ਗਲਾਸ 'ਚ ਪਾਉਂਗਾ, ਸਰਾਈ ਵਾਲੇ ਗਲਾਸ 'ਚ।
ਟੇਸਟੀ ਹੈ। ਨਮਕ ਨਾਲ ਠੀਕ ਲੱਗ ਰਿਹਾ, ਪੀਣ ਨੂੰ ਲੱਗ ਰਿਹਾ ਹੋਣਾ ਨਾ।
ਕਾਕੇ, ਤੈਨੂੰ ਵੀ ਮਿਲੇਗਾ।
ਆਹੋ
ਨਮਕ ਨਾਲ ਠੀਕ ਲੱਗ ਰਿਹਾ, ਨਹੀਂ ਲੱਗ ਰਿਹਾ ਗਲੇ ਨੂੰ।
ਨਾ, ਮੇਰਾ ਤਾਂ ਠੀਕ ਹੈ। ਜਹਾਂ ਮੈਂ ਤੁਹਾਡਾ ਟਿਕਟ ਕਰ ਪਾ ਕੇ ਦੇਖਾਂ,
ਠੀਕ ਹੈ।
ਮੇਰੇ ਚ ਔਰੇਂਜ ਨਹੀਂ, ਸਟਾਰਟਿੰਗ ਚ ਲੱਗਾ ਇੱਕਦਮ ਮੈਨੂੰ।
ਥੋੜਾ ਗਾੜਾ ਜ਼ਿਆਦਾ ਹੈ, ਗਾੜਾ ਹੈ। ਨਹੀਂ ਠੀਕ ਹੈ, ਨਹੀਂ ਲੱਗਿਆ। ਹਾਂ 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 ਹਾਂ, thank you ਬੋਲੋ ਮੈਨੂੰ।
Thank you.
ਅੱਜ ਪਤਾ ਕੀ ਹੈ ਤੁਹਾਨੂੰ? ਪਤਾ ਨਹੀਂ ਕੀ ਹੈ ਅੱਜ?
ਹਾਂਜੀ।
ਹਾਏ ਹਾਏ। ਲੋ ਜੀ, ਅੱਜ ਦਾ ਦਿਨ ਬੜਾ ਸ਼ੁਭ ਦਿਨ ਹੈ ਕਿਉਂਕਿ ਅੱਜ ਦੇ ਦਿਨ ਮੇਰਾ ਵਿਆਹ ਹੋਇਆ ਸੀ ਕਿਰਨ ਦੇ ਨਾਲ।
ਕਿਰਨ ਦੇ ਨਾਲ ਅੱਜ ਦੇ ਦਿਨ ਮੇਰਾ ਵਿਆਹ ਹੋਇਆ ਸੀ। ਵਿਆਹ ਵਾਲੇ ਦਿਨ ਮੈਂ ਬੜਾ ਜਰਾ ਦੁਖੀ ਸੀ।
ਕਿਉਂ?
ਦੁਖੀ ਤਾਂ ਸੀ, ਮੇਰੀ ਪੱਗ ਨਹੀਂ ਸਹੀ ਤਰੀਕੇ ਨਾਲ ਬੰਨੀ ਜਾ ਰਹੀ ਸੀ। ਮੈਨੂੰ ਯਾਦ ਹੈ ਨਾ, ਵਿਆਹ ਵਾਲਾ ਦਿਨ ਸੀ ਕਿਰਨ, ਅੱਜ ਦਾ ਦਿਨ ਨਹੀਂ ਸੀ। ਔਰ ਮੇਰੀ ਪੱਗ ਮੈਂ ਦੋ ਤਿੰਨ ਵਾਰੀ ਬੰਨ੍ਹ ਲਈ, ਕਿਉਂਕਿ ਨਵੀਂ ਪੱਗ ਬੰਨ੍ਹਣੀ ਹੁੰਦੀ ਨਾ। ਉਹ ਪਹਿਲਾਂ ਬੰਨੀ ਸੀ ਕਿ ਪਹਿਲਾਂ ਲੜ ਛੋਟਾ ਰਹਿ ਗਿਆ, ਫਿਰ ਵੱਡਾ ਹੋ ਗਿਆ, ਫਿਰ ਟੇਢੀ ਜਿਹੀ ਹੋ ਗਈ, ਬੜਾ ਦੁਖੀ ਮੈਂ। ਫਿਰ ਜਦੋਂ ਗਏ ਹਨਾ ਆਨੰਦ, ਇਸ ਟਾਈਮ ਤੱਕ ਹੋ ਗਏ ਸੀ ਨਾ ਆਨੰਦ ਕਾਰਜ ਸਾਡੇ?
ਨਹੀਂ, ਕਿ 12 ਵਜੇ ਤੋਂ ਪਹਿਲਾਂ।
ਨਹੀਂ ਹੋਏ ਸੀ? ਹੋ ਗਏ ਸੀ?
ਯਾਦ ਨਹੀਂ ਸ਼ਾਇਦ।
ਨਹੀਂ ਹੋਏ ਹੋਣੇ ਫਿਰ।
ਨਹੀਂ, ਬਾਅਦ ਚ ਹੋਏ ਸੀ।
ਨਹੀਂ ਹੋਇਆ ਹੋਣਾ।
ਹਾਂ, ਇਸ ਟਾਈਮ ਤਾਂ ਆਪਾਂ ਪਕੌੜੇ ਸ਼ਕੌੜੇ ਖਾਂਦੇ ਪਏ ਸੀ ਹੈਂ। ਕਿਰਨ ਬਹੁਤ ਸੋਹਣੇ ਲੱਗਦੇ ਸੀ ਵਿਆਹ ਵਾਲੇ ਦਿਨ ਹੈਂ ਸਾਰੇ।
ਕਿਹਨੂੰ? ਗੋਰੀ ਗੋਰੀ ਤੇ ਵੀਰ ਜੀ।
ਵਿਆਹ ਵਾਲੇ ਦਿਨ ਮੇਰੇ ਤੋਂ ਲੋਕਾਂ ਨੂੰ ਰੰਗ ਚੜਦਾ, ਮੈਨੂੰ ਰੰਗ ਚੜ ਗਿਆ।
ਰੰਗ ਭਾਬੀ ਨੇ ਚੜਾਇਆ, ਭਾਬੀ ਨੇ।
ਮੈਂ ਨਹੀਂ, ਇਹਨਾਂ ਤੁਹਾਨੂੰ ਆਪ ਹੀ ਥੋੜਾ ਜਿਹਾ ਲਾਣਾ ਚਾਹੀਦਾ ਸੀ, ਆਪ ਹੀ ਲਾਈ ਪਈ ਸੀ।
ਮੈਂ ਤਾਂ ਭਾਬੀ ਨੇ ਨਾ ਵਿਆਹ ਵਾਲੇ ਦਿਨ ਨਾ ਅਸੀਂ ਜਾਣਾ ਸੀ ਤੇ ਮੇਰੇ ਮੂੰਹ ਤੇ ਫਾਊਂਡੇਸ਼ਨ ਮਾਰਤਾ।
ਜ਼ਿਆਦਾ ਲਾ ਲਿਆ ਸੀ ਖੁਸ਼ੀ ਚ।
ਬਟਨਾ ਰਾਤੀ ਤੋਂ ਬਟਨਾ ਮਾਰਿਆ ਸੀ ਨਾ, ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਸਵੇਰੇ ਫਾਊਂਡੇਸ਼ਨ ਲਾਤਾ। ਉਹਦੇ ਨਾਲ ਅਜੀਬ ਜਿਹਾ ਰੰਗ ਪਿਆ, ਅਜੀਬ ਜਿਹਾ, ਜਿਵੇਂ ਉਹ ਨੀ ਹੁੰਦਾ, ਪਤਾ ਨਹੀਂ ਕੀ ਲੱਗਿਆ ਲੱਗਣ ਲੱਗ ਗਿਆ ਮੈਂ ਤੇ ਕਾਲਾ ਰੰਗ ਜ਼ਿਆਦਾ ਹੋ ਗਿਆ ਮੇਰਾ ਤੁਹਾਡੀ ਦੀ।
ਕਾਲੇ ਲੱਗਣ ਲੱਗ ਗਏ ਸੀ।
ਉੱਥੇ ਅਜੀਬ ਜਿਹਾ ਲੱਗਾ ਵਿਆਹ ਤੇ ਹਨਾ, ਪਰ ਫੋਟੋਆਂ 'ਚ ਤਾਂ ਸੋਹਣਾ ਲੱਗ ਰਿਹਾ ਸੀ।
ਜਾਂ ਫਿਰ ਉਹ ਫੋਟੋ 'ਚ ਰੰਗ ਸਾਫ਼ ਆਉਂਦਾ ਨਾ।
ਮੈਂ ਫੋਟੋਆਂ 'ਚ ਰੰਗ ਸਾਫ ਚਾਹੀਦਾ, ਹੋਰ ਕੀ ਕਰਨਾ। ਫੋਟੋਆਂ ਐਨ ਘੈਂਟ ਲੱਗ ਰਹੀਆਂ ਨਾ ਵਿਆਹ ਦੀਆਂ। ਅੱਜ ਦੇ ਦਿਨ ਵਿਆਹ ਹੋਇਆ ਸਾਡਾ ਨਾ। Happy marriage anniversary to my lovely wife.
Same to you.
ਹਾਏ ਹਾਏ, ਓਏ ਤੇਰੇ ਪਾਪਾ ਦਾ ਤੇ ਮੰਮੀ ਦਾ ਵਿਆਹ ਹੋਇਆ ਸੀ ਓਏ ਅੱਜ ਦੇ ਦਿਨ। ਉੱਥੇ ਭੰਗੜੇ ਭੁੰਗੜੇ ਪਾ। ਅੱਜ ਬਾਵਾਂ ਕੜੀ, ਅੱਜ ਤੇਰੀ ਪਹਿਲੀ ਐਨੀਵਰਸਰੀ ਮਨਵਾ ਰਹੀ ਹੈ ਪਾਪਾ ਦੀ, ਮੰਮੀ ਪਾਪਾ ਦੀ।
ਬਾਹਾਂ ਖੜੀਆਂ ਕਰੀ ਪਈ ਆ ਉਹ ਪਹਿਲਾਂ ਹੀ। ਆਹੋ।
ਹਾਏ ਹਾਏ, ਮੇਰੀ ਮੱਟੋ ਕਾਲੀ ਕਰਤੀ ਮੇਰੀ ਕੁੜੀ।
ਨਹੀਂ, ਕਾਲੀ ਥੋੜੀ ਹੋਈ ਹੈ।
ਹੋ ਗਈ ਕਾਲੀ ਮੇਰੀ ਕੁੜੀ, ਕਾਲੀ ਕਰਤੀ। ਮੈਨੂੰ ਗੋਰੀ ਚਾਹੀਦੀ ਹੈ, ਗੋਰੀ ਕਰਕੇ ਦੋ ਜਿਵੇਂ ਦੀ ਸੀ ਇਹ ਜਦੋਂ ਇਹ ਪੈਦਾ ਹੋਈ ਸੀ।
ਹੋ ਜਾਏਗੀ।
ਮੈਨੂੰ ਸੇਮ ਉਦਾਂ ਦੀ ਚਾਹੀਦੀ ਹੈ, ਨਹੀਂ ਮੈਂ ਸਾਰਿਆਂ ਨਾਲ ਲੜ ਪੈਣਾ।
ਅਸੀਂ ਇਹਨੂੰ ਦੁੱਧ ਨਾਲ ਨਵਾਵਾਂਗੇ, ਗੋਰੀ ਹੋ ਜਾਣਾ ਹੈ।
ਇਹ ਸਾਰੇ ਨਾਲ ਕੇ ਇਹ ਤੁਹਾਡੀ ਸਭ ਦੀ ਸਾਜ਼ਿਸ਼ ਹੈ ਵੀ ਆਪਣੀ ਕੁੜੀ ਨੂੰ ਪਿਆਰ ਕਰਦਾ ਹੈ, ਵੀ ਆਪਣੀ ਕੁੜੀ ਨੂੰ ਪਿਆਰ ਘੱਟ ਕਰੇ। ਇਹ ਭਾਵੇਂ ਐਨ ਤਵੇ ਵਰਗੀ ਹੋ ਜਾਏਗੀ ਨਾ, ਤਾਂ ਵੀ ਇਹਨੂੰ ਮੈਂ ਦਿਲ ਦਾ ਟੁਕੜਾ ਬਣਾ ਕੇ ਰੱਖਣਾ ਹੈ। ਤੁਹਾਡੀ ਸਾਜ਼ਿਸ਼ ਮੈਂ ਪੂਰੀ ਨਹੀਂ ਹੋਣ ਦਿੰਦਾ। ਇਹਨਾਂ ਨੂੰ ਇਹ ਹੈ ਕਿ ਇਹ ਹੁਣ ਆਪਣੀ ਕੁੜੀ ਨੂੰ ਜ਼ਿਆਦਾ ਪਿਆਰ ਕਰਦਾ ਹੈ। ਹਾਂ, ਕੋਈ ਨਹੀਂ, ਤੇ ਫਿਰ ਰਹਿਣਾ ਨਹੀਂ ਇਹਦੇ ਆਲੇ ਦੁਆਲੇ।
ਸਾਰਾ ਦਿਨ ਆਲੇ ਦੁਆਲੇ ਫਿਰਦੇ ਰਹਿੰਦੇ।
ਇਹ ਤਾਂ ਮੇਰੀ ਜ਼ਿੰਦਗੀ ਹੈ, ਮੇਰੀ ਦੁਨੀਆ ਹੀ ਆਈ ਹੈ।
ਇਹ ਪੋਟੀ ਵੀ ਨਹੀਂ ਕਿਸੇ ਨੂੰ ਸਾਫ਼ ਕਰਨ ਦਿੰਦੇ ਆਪ ਹੀ।
ਸਹੀ ਗੱਲ।
ਦੇਖ ਲਓ ਇਹ ਦੇਖ,
ਮੇਰਾ ਫੋਨ ਹੈ।
ਕੱਟਿਆ ਮਾੜੀ ਮਾਸੀ।
ਕੋਈ ਨਹੀਂ, ਦੇਖ ਲਓ ਕਿੰਨਾ ਪਿਆਰ ਹੋਏਗਾ। ਮੈਂ ਕਿਸੇ ਨੂੰ ਆਪਣੀ ਕੁੜੀ ਦੀ ਪੋਟੀ ਵੀ ਸਾਫ਼ ਨਹੀਂ ਕਰਨ ਦਿੰਦਾ ਨਾ, ਮੈਂ ਆਪੇ ਕਰੂੰਗਾ, ਪਰਾਂ ਹੋ ਜਾਓ ਸਾਰੇ। ਮੈਨੂੰ ਐ ਵੀ ਕੋਈ ਇਹ ਕੱਚ ਨਾ ਛੱਡ ਦੇ, ਕੋਈ ਥੋੜੀ ਬਹੁਤੀ ਵੀ ਇਹ ਵਿਚਾਰੀ ਦੀ ਲੱਗੀ ਨਾ ਰਹਿ ਜੇ।
ਨੈਪੀ। ਹਾਏ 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 ਹਾਏ, ਨੈਪੀ ਦਾ ਛੁੱਟੀ ਚੇਂਜ ਕਰ ਦੋ।
ਹੈਂ ਬਸ। ਹਾਂ,
ਜਿੰਨੀ ਵਾਰੀ ਨੈਪੀ ਚੇਂਜ ਕਰਨਾ ਸ਼ਿੱਪੀ ਨੇ ਕਰਨਾ, ਉਹ ਸਾਰਾ ਸੈਟਅਪ ਲਾਇਆ ਉਧਰ ਸ਼ਿੱਪੀ ਨੇ ਆਪਣਾ।
ਉਹ ਪਿਆ ਸਮਾਨ ਉਹਦਾ, ਡੱਬਾ ਉਹਦਾ, ਕੋਟਨ ਤੇਲ, ਜਿਹੜਾ ਤੇਲ ਵੀ ਲਗਾਉਣਾ, ਸਾਰੇ ਡਾਈਪਰ ਡੂਪਰ ਰੱਖੇ ਹੋਏ ਨੇ।
ਆਏ ਆਏ
ਤੇ ਇਹ ਵੀ ਬੜੀ ਖੁਸ਼ ਹੁੰਦੀ ਹੈ ਛਿੱਪੀ ਕੋਲੋਂ ਆਪਣੀ ਨੈਪੀ ਬਦਲਾ ਕੇ।
ਸਹੀ ਗੱਲ ਏ, ਬਾਕੀਆਂ ਕੋਲ ਰੋਂਦੀ ਏ, ਮੇਰੇ ਕੋਲ ਆਰਾਮ ਨਾਲ ਕਰਵਾ ਲੈਂਦੀ ਏ। ਕੱਪੜੇ ਵੀ ਚੇਂਜ ਕਰ ਲੈ। ਮੈਂ ਜਦੋਂ ਇਹਦੀ ਮਾਲਿਸ਼ ਕਰਦਾ ਨਾ, ਬਿਲਕੁਲ ਸ਼ਾਂਤੀ ਨਾਲ ਮਾਲਿਸ਼ ਕਰਾਂਦੀ ਹੈ। ਇਹ ਇੱਕ ਵਾਰੀ ਰੋਈ ਸੀ ਜਦੋਂ ਮੈਂ ਇਹਦੀ ਨੱਕ ਥੋੜੀ ਜਿਹੀ ਰਗੜੀ ਸੀ ਹਨਾ, ਵੀ ਨੱਕ ਐਵੇਂ ਇੱਥੋਂ ਦੱਬਣੀ ਪੈਂਦੀ ਨਾ ਐਵੇਂ ਕਰਕੇ।
ਇੱਕ ਮਿੰਟ, ਹੈਲੋ।
ਤੇ ਹੈਲੋ,
ਆਣਾ ਨਹੀਂ ਮਾਸੀ ਤੁਸੀਂ?
ਆਣਾ ਨਹੀਂ ਬਸ ਤੁਸੀਂ? ਦਾ ਦਿਨ ਵਿਆਹ ਹੋਇਆ ਸੀ, ਕੀ ਗਿਫਟ ਚਾਹੀਦਾ ਤੁਹਾਨੂੰ? ਗਿਫਟ ਇੰਨਾ ਵੱਡਾ, ਇਸ ਤੋਂ ਵੱਡਾ ਤੋਹਫਾ ਤਾਂ ਸਾਰੀ ਜ਼ਿੰਦਗੀ 'ਚ ਆ ਨਹੀਂ ਸਕਦਾ, ਹੈ ਨਾ?
ਸਹੀ ਗੱਲ ਆ।
ਇਸ ਤੋਂ ਵੱਡਾ ਤੋਹਫਾ, ਇਹ ਤਾਂ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਗਿਫਟ ਹੈ, ਸਭ ਤੋਂ ਵੱਡਾ ਗਿਫਟ। ਮੇਰੀ ਜਾਨ, ਮੇਰੀ ਜਾਨ ਹੈ ਬਸ ਇਹਦੇ 'ਚ ਜਾਨ। ਬੜੇ ਜਣੇ ਕਹਿ ਦਿੰਦੇ ਨੇ ਹਨਾ, ਮੈਨੂੰ ਇੱਕ ਦੋ ਤਿੰਨ ਜਣਿਆਂ ਦੇ ਫੋਨ ਆਏ ਸੀ ਕਿਰਨ, ਸਬਸਕ੍ਰਾਈਬਰ ਫੈਮਿਲੀ ਦੇ। ਵੈਸੇ ਮੈਂ ਜੇ ਉਹ ਮੇਰੇ ਵਲੌਗ ਦੇਖਦੇ ਹੋ, ਮੇਰੇ ਕੰਮ ਵਾਲੇ ਨੰਬਰ ਤੇ ਫੋਨ ਆਏ ਸੀ ਤੇ ਮੈਂ ਚਲੋ ਗੱਲ ਤਾਂ ਕਰ ਲਈ, ਪਰ ਮੈਨੂੰ ਅੱਛਾ ਨਹੀਂ ਲੱਗਿਆ ਜੋ ਉਹਨਾਂ ਨੇ ਮੈਨੂੰ ਕਿਹਾ। ਕਹਿੰਦੇ ਵੀ ਤੁਹਾਡੀ ਬਿਟੀਆ ਹੋਈ ਹੈ, ਚਲੋ ਕੋਈ ਗੱਲ ਨਹੀਂ, ਧੀਆਂ ਵੀ ਵਧੀਆ ਹੀ ਹੁੰਦੀਆਂ ਨੇ, ਬਹੁਤ ਵਧੀਆ ਹੁੰਦੀਆਂ ਨੇ। ਮੈਨੂੰ ਸੁਣ ਕੇ ਬੜਾ, ਚਲੋ ਕੋਈ ਗੱਲ ਨਹੀਂ, ਧੀਆਂ ਵੀ ਵਧੀਆ ਹੁੰਦੀਆਂ ਨੇ, ਮਤਲਬ ਇਹ ਸੈਕਿੰਡ ਨੰਬਰ ਤੇ ਨੇ, ਪਹਿਲੇ ਨੰਬਰ ਤੇ ਹੁੰਦੀਆਂ ਨੇ ਧੀਆਂ, ਨੰਬਰ 1 ਧੀਆਂ ਹੀ ਵਧੀਆ ਹੁੰਦੀਆਂ ਨੇ, ਮੈਂ ਇਹ ਕਹਿਣਾ।
ਔਰ ਕਈ ਇਦਾਂ ਬੋਲ ਦਿੰਦੇ ਆ ਨਾ ਵੀ ਜਿੱਦਾਂ ਮੰਨ ਲਓ ਇਹ Baby girl ਹੋਈ ਹੈ, ਚਲੋ ਕੋਈ ਗੱਲ ਨਹੀਂ, ਬਹੁਤ ਵਧਾਈਆਂ ਹੋਣ ਤੁਹਾਨੂੰ, ਵਧੀਆ ਗੱਲ ਆ, ਚਲੋ ਕੋਈ ਨਹੀਂ, ਮਹਾਰਾਜ ਤੁਹਾਨੂੰ ਫਿਰ ਮਤਲਬ ਰੱਬ ਤੁਹਾਨੂੰ ਜੀ ਦੇਗਾ, ਮਤਲਬ ਕੁਛ ਇਹ ਜੀ ਨਹੀਂ ਆ, ਹਨਾ?
ਹੈਂ ਹੂੰ ਆਹੋ
ਆਹੋ।
ਬੋਲਦੇ ਆ ਨਾ ਕਈ ਏਦਾਂ ਵੀ ਇਹ ਜੀ ਨਹੀਂ ਆ, ਇਹ ਅਲੱਗ ਚੀਜ਼ ਆ ਕੋਈ ਕਿਆ, ਇਹਦੇ ਅੰਦਰ ਰੱਬ ਨੇ ਕੁਛ ਅਲੱਗ ਆਰਗਨਸ ਲਗਾਏ ਨੇ ਕਿਆ, ਦਿਲ ਲਾਇਆ ਉਹੀ, ਦਿਮਾਗ ਸਾਰਾ ਕੁਝ ਉਹੀ ਨੇ, ਇਹ ਤਾਂ ਜੀ ਹੈ।
ਐਵੇਂ ਵੀ ਬੋਲ ਦਿੰਦੇ, ਇਹ ਕੋਈ ਅਲੱਗ ਸ਼ੈ ਹੈ। ਪਰ ਮੇਰੀ ਤਾਂ ਜਾਨ ਹੈ। ਇਹ ਤਾਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਕਿ ਮੈਂ ਮੰਗਦਾ ਕੀ ਆ।
ਹੂੰ, ਪਤਾ ਸੀ।
ਜੇ ਤੁਸੀਂ ਮੇਰੀਆਂ ਪੁਰਾਣੀਆਂ ਰੀਲਸ ਵੀ ਦੇਖੋਗੇ ਨਾ, ਪੁਰਾਣੀ ਵੀਡੀਓਜ਼, ਉਹਦੇ ਵਿੱਚ ਵੀ ਮੈਂ ਆਪਣੀ ਧੀ ਦੀਆਂ ਰੀਲਾਂ ਪਾਉਂਦਾ ਹੁੰਦਾ ਸੀ ਕਿ ਮੈਨੂੰ ਚਾਹੀਦੀ ਆ ਇਹ ਮੇਰੀ ਜਾਨ। ਤੇ ਰੱਬ ਨੇ ਨਾ ਸੱਚੀ ਮੇਰੇ ਨੇੜੇ ਹੋ ਕੇ ਸੁਣੀ ਹੈ, ਐ ਨੇੜੇ ਆ ਕੇ ਕੰਨ ਲਾ ਕੇ, ਹਾਂ ਬੁੱਟ ਕੀ ਚਾਹੀਦਾ। ਵੈਸੇ ਤਾਂ ਕਿਰਨ ਮੈਨੂੰ ਕਹਿੰਦੇ ਸੀ ਐਵੇਂ ਨਾ ਮੰਗਿਆ ਕਰੋ, ਪ੍ਰਮਾਤਮਾ ਦੀ ਜੋ ਦਾਤ ਹੋਏਗੀ ਉਹੀ ਪ੍ਰਮਾਤਮਾ ਦੀ ਦਾਤਾਂ ਹੁੰਦੀਆਂ ਨੇ। ਮੈਂ ਕਿਹਾ ਠੀਕ ਹੈ, ਚਲੋ ਯਾਰ ਪ੍ਰਮਾਤਮਾ ਨੇ ਜੋ ਦਾਤ ਦੇਣੀ ਆ ਉਹੀ ਠੀਕ ਹੈ, ਪਰ ਮੈਂ ਇੱਕ ਵਾਰੀ ਕਹਿ ਦੇਣਾ ਹੁੰਦਾ ਬਾਬਾ ਜੀ ਧੀ ਦੇ ਦਿਓ ਮੈਨੂੰ, ਹਨਾ। ਤੇ ਰੱਬ ਨੇ ਮੇਰੀ ਸੁਣੀ ਵੀ ਹੈਗੀ, ਧੀ ਦਿੱਤੀ ਹੈ ਮੈਨੂੰ। ਤੇ ਮੈਂ ਫਿਰ ਹੁਣ ਹੋਰ ਕੀ ਚਾਹੀਦਾ ਜ਼ਿੰਦਗੀ ਵਿੱਚ, ਸਭ ਕੁਝ ਤਾਂ ਮਿਲ ਗਿਆ। ਇੰਨੀ ਪਿਆਰੀ ਧੀ ਮਿਲੀ, ਇੰਨੀ ਪਿਆਰੀ ਮੇਰੀ ਫੈਮਿਲੀ ਹੈ, ਮੇਰੀ ਵਾਈਫ, ਮੇਰੀ ਭਾਬੀ ਵੀ ਦੇਖੋ ਘੈਂਟ ਭਾਬੀ, ਭਰਾ, ਪਾਪਾ, ਮੰਮੀ, ਭੈਣ ਵੀ ਸਭ ਵਧੀਆ, ਉਹ ਤਾਂ ਸਹੁਰੇ ਵੀ ਘੈਂਟ। ਕਿਤੇ ਕੋਈ ਤਾਂ ਹੁੰਦਾ ਨਾ ਲਾਈਫ ਦੇ ਵਿੱਚ ਵੀ ਉਹ ਵਿਲਨ ਹੈ ਆਪਣਾ, ਹੈ ਨਾ।
ਸਹੀ ਗੱਲ ਆ।
ਜ਼ਿੰਦਗੀ 'ਚ ਪਰਮਾਤਮਾ ਨੇ ਐਡੀ ਸੋਹਣੀ ਜ਼ਿੰਦਗੀ ਬਖਸ਼ੀ, ਇੰਨੀ ਸੋਹਣੀ ਜ਼ਿੰਦਗੀ ਦੇ ਰਿਸ਼ਤੇ ਬਖਸ਼ੇ ਨੇ, ਸਾਰੇ ਪਾਸੇ ਵਧੀਆ ਨੇ, ਹਨਾ, ਔਰ ਸਭ ਨਾਲ ਹੀ ਆਪਣਾ ਪਿਆਰ ਹੈ।
ਸਾਰੇ ਰਿਸ਼ਤੇਦਾਰੀ। ਪਰਮਾਤਮਾ ਏਦਾਂ ਹੀ ਸਾਰਿਆਂ ਨਾਲ ਪਿਆਰ ਬਣਾਈ ਰੱਖੇ ਹਨਾ, ਜਿਵੇਂ ਹੁਣ ਏਦਾਂ ਹੀ ਚੱਲਦਾ ਰਹੇ।
ਇੱਦਾਂ ਹੀ ਬੁੱਢੇ ਹੋਣ ਤੱਕ ਸਾਡੇ ਬੱਚੇ ਵੀ ਇੱਕ ਦੂਜੇ ਨਾਲ ਪਿਆਰ ਕਰਨ ਸਾਰੇ, ਹੈ ਨਾ।
ਸਹੀ ਗੱਲ ਆ।
ਤਾਈ ਜੀ, ਤਾਈ ਜੀ, ਤਾਈ ਜੀ।
ਹਾਂਜੀ।
ਵਾਹਿਗੁਰੂ ਜੀ ਵਾਹਿਗੁਰੂ। ਪਾਠ ਚੱਲ ਰਿਹਾ ਗੁਰਦੁਆਰੇ ਦੇ ਵਿੱਚ, ਨਾਲ ਮੇਰੀ ਮੰਮੀ ਚੀਰਦੇ ਹੋਏ ਸਾਗ। ਆਏ ਹਾਏ ਹਾਏ ਹਾਏ, ਘਰ ਦਾ ਸਾਗ, ਇੱਥੋਂ ਹੀ ਪਾਲਕ ਪੱਟ ਲੈਣੀ ਇਹਨਾਂ ਨੇ। ਆਹ ਬੀਜੀ ਦੇਖੋ ਪਾਲਕ, ਆਹ ਮੋਜ ਏ ਪਿੰਡ ਦੀ। ਕਹਿੰਦੀ ਮਾਈ, ਓ ਮਾਈ, ਸਾਗ ਵਾਲੀ ਮਾਈ,
ਹੂੰ, ਹਾਂਜੀ। ਹੂੰ।
ਆਹ ਪੁਰਾਣਾ ਰਵਾਇਤੀ ਆਪਣਾ ਤਰੀਕਾ ਸਾਗ ਚੀਰਨ ਦਾ, ਦਾਤਰ ਜਿਹੜਾ ਇਹਦੇ ਨਾਲ ਚੀਰਦੇ ਸੀ।
ਦਾਤਰ।
ਆਹ ਤੇ ਕਿੰਨਾ ਸੋਹਣੇ ਤਰੀਕੇ ਨਾਲ ਇੱਥੋਂ ਚੀਰੀ ਜਾਣਾ, ਵਿੱਚ ਗਿਰੀ ਜਾਣਾ। ਆਹਾ ਹਾ ਆਹਾ ਹਾ। ਇਹ ਪੁਰਾਣੇ ਨੇ ਨਾ ਤਰੀਕੇ ਆਈ ਵਾਲੇ, ਇਹ ਤਾਂ ਐਦਾਂ ਹੀ ਚੀਰਦੇ ਨੇ।
ਹੂੰ।
ਕਈ ਪਹਿਲਾਂ ਟੋਕੇ ਵੀ ਆ ਗਏ ਸੀ। ਟੋਕਾ ਕਿੱਥੇ ਆਪਣਾ? ਟੋਕਾ ਵੀ ਤਾਂ ਹੁੰਦਾ ਸੀ ਇੱਕ ਛੋਟਾ ਜਿਹਾ, ਤੇ ਉਹਦੇ ਨਾਲ ਨਹੀਂ ਕੰਫਰਟੇਬਲੀ ਚੀਰਿਆ ਜਾਂਦਾ,
ਟੋਕਾ ਹੈਗਾ। ਉਹ ਫਿਰ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ, ਮੈਂ ਕਿਹਾ ਇਹਦੇ ਨਾਲ ਫਟਾਫਟ ਹੋ ਜਾਂਦਾ।
ਇਹਦੇ ਨਾਲ ਜਲਦੀ ਹੋ ਜਾਂਦਾ ਨਾ।
ਹੂੰ।
ਕਈ ਜਣੇ ਚਾਕੂ ਨਾਲ ਵੀ ਚੀਰਦੇ ਨੇ, ਪਰ ਇਹ ਜ਼ਿਆਦਾ ਸੌਖਾ ਤਰੀਕਾ ਹੈ, ਇਕੱਠਾ ਜਿਹਾ ਕਰਕੇ ਨਾ।
ਹੂੰ। ਹਾਂ। ਆ ਬਾਥੂ ਏ, ਉੱਥੋਂ ਲਿਆਈ ਸੀ ਮੈਂ ਮੰਡੀ ਚੋਂ। ਬਾਥੂ ਤਾਂ ਇੱਥੇ ਮਿਲੇ ਨਹੀਂ, ਆਪਣੇ ਹੁੰਦਾ ਨਹੀਂ ਇੱਥੇ ਬਾਥੂ।
ਇਹ ਬਾਥੂ ਹੈ।
ਹੂੰ। ਇੱਥੇ ਹੁੰਦਾ ਨਹੀਂ ਬਾਥੂ ਆਪਣਾ।
ਸਾਡੇ ਕਾਲਜ 'ਚ ਨਾ ਇੱਕ ਮੁੰਡਾ ਪੜ੍ਹਦਾ ਸੀ, ਉਹਦਾ ਨਾਮ ਬਾਥੂ ਸੀ ਮੰਮੀ। ਆਹ ਦੇਖਿਓ।
ਹੂੰ।
ਵਾਹ, ਇਹ ਕਿੰਨੀ ਦੇਰ 'ਚ ਬਣ ਜਾਏਗਾ ਸਾਗ?
ਬਾਥੂ। ਲੱਗ ਜਾਣਾ ਘੰਟਾ ਡੇਢ ਤੋਂ ਲੱਗ ਜਾਣਾ, 2 ਘੰਟੇ।
ਇਹ ਰਿੰਨੀ ਜਾਏਗਾ ਨਾ ਚੁੱਲ੍ਹੇ ਤੇ, ਰਿੰਨ ਹੋ ਗਏ ਨੂੰ।
ਹਾਂ, ਰਿੱਝ ਜਾਏਗਾ, ਬਸ 2 ਘੰਟੇ ਲੱਗ ਜਾਣਗੇ ਨਾ। ਹੌਲੀ ਸਲੋ ਸਲੋ ਬਣੇਗਾ।
ਰਿੱਝ ਰਿੱਝ ਚਾਹ ਸਾਗ ਰਿੱਝ ਰਿੱਝ ਕੇ ਬਣੇਗਾ। ਇੱਧਰਲੀ ਸਾਈਡ ਹੁਣ ਧੁੱਪ ਆ ਜਾਂਦੀ, ਇੱਧਰ ਵਿਹੜੇ 'ਚ ਖਤਮ ਹੋ ਜਾਂਦੀ, ਸ਼ਾਮ ਦੇ ਟਾਈਮ ਇੱਧਰ ਆ ਜਾਂਦੀ। ਉਹ ਉੱਥੇ ਰੱਖਦੇ ਹੁੰਦੇ ਸੀ ਪਹਿਲਾਂ ਮੰਜੀ ਜੀ ਸਾਫ਼ ਕਰਕੇ ਥਾਂ। ਲਓ ਜੀ, ਮੇਰੀ ਭਾਬੀ ਨੇ ਤੋੜ ਲਈ ਪਾਲਕ, ਤਾਜੀ ਕੱਚੀ ਪਾਲਕ ਦੇ ਨਾਲ ਬਣੇਗਾ ਸਾਗ। ਦੇਖਿਆ ਮੇਰੀ ਭਾਬੀ ਕਿੰਨੀ ਮਿਹਨਤੀ ਹੈ। ਕਦੇ ਗਾਜਰਾਂ ਦੇ ਜੂਸ ਵਾਸਤੇ ਗਾਜਰਾਂ ਛਿੱਲਣੀਆਂ, ਕਦੇ ਪਾਲਕ ਤੋੜਨੀ। ਆਏ ਹਾਏ ਹਾਏ ਹਾਏ। ਇੱਧਰ ਮੇਰੀ ਮਾਂ, ਆਏ ਹਾਏ ਹਾਏ ਹਾਏ, ਸਵੇਰ ਦਾ ਚੀਰ ਚੀਰ ਸਾਗ ਹੈ ਹਰੇ ਹੋਏ ਪਏ ਨੇ।
ਰੱਖ ਦੇ ਉੱਤੇ।
ਬਹੁਤ ਹੈ।
ਆ ਕੁੱਕਰ ਚੁੱਲ੍ਹੇ ਦਾ ਸਾਗ ਬਹੁਤ ਹੀ ਨਿਕ
ਬਾਥੂ ਵੀ ਸੀ ਨਾ ਵਿੱਚ।
ਬਾਥੂ ਵੀ ਹੈਗਾ।
ਆਹ।
ਅੱਛਾ, ਜੇ ਬਾਥੂ ਪਾ ਲਓ ਫਿਰ ਪਾਲਕ ਘੱਟ ਬਣਾਉਣੀ ਪੈਂਦੀ ਏ।
ਹੂੰ।
ਹਾਂ, ਸਹੀ ਹੈ, ਸਹੀ ਹੈ।
ਮੰਮੀ, ਕਿੱਲਰ ਵੀ ਲੈਂਦਾ ਸੀ ਤੁਸੀਂ ਬਾਹਰ।
ਨਾ।
ਉਹ ਜ਼ਿਆਦਾ ਵਧੀਆ ਨੇ।
ਲੋ ਜੀ, ਲੋ ਜੀ, ਲੋ ਜੀ, ਤਾਈ ਜੀ ਤੇ ਦਾਦੀ ਜੀ ਬਾਹਰ ਸਾਗ ਚੀਰਦੇ ਹੋਣ, ਮੈਂ ਅੰਦਰ ਕਿਵੇਂ ਸੁੱਤਾ ਰਹਿ ਜਾ?
ਆਏ ਹੱਸ ਰਹੀ ਆ। ਸਮਾਈਲ ਦਿੱਤੀ, ਸਮਾਈਲ ਦਿੱਤੀ।
ਹੱਸਦਾ ਓਏ, ਹੁਣ ਤੂੰ ਵੀ ਸਾਗ ਖਾਏਂਗਾ ਮੰਮੀ ਦੇ ਦੁੱਧ ਜਰੀਏ, ਐ ਪੇ ਹਰੀ ਹਰੀ ਪੋਟੀ ਕਰੇਗਾ। ਦੇਖ ਲਓ ਰੱਬ ਦੀ ਕੈਸੀ ਕੁਦਰਤ ਹੈ ਨਾ ਮੰਮੀ, ਸਾਗ ਮਾਂ ਨੇ ਖਾਣਾ, ਪੋਟੀ ਹਰੀ ਨੇ ਕਰਨੀ ਹੈ,
ਹਾਂ। ਇੰਦਰ ਦੁੱਧ ਦੇ।
ਪੀਂਦਾ ਤਾਂ ਬੱਚਾ ਦੁੱਧ ਹੈ। ਕੈਸੀ ਕੁਦਰਤ ਨੇ ਖੇਡ ਰਚਾਈ ਹੈ, ਦੇਖੋ ਪਰਮਾਤਮਾ ਦੀ ਐਸੀ ਲੀਲਾ ਅਪਰੰਪਾਰ ਹੈ ਵੈਸੇ।
ਸਹੀ ਗੱਲ ਆ।
ਕਿੰਨਾ ਵਧੀਆ ਲੱਗ ਰਿਹਾ ਨਾ ਸਾਰੇ ਕੇ ਬਾਹਰ ਸਾਗ ਚੀਰ ਰਹੇ ਆਪਾਂ, ਇੱਕ ਬੈਠੇ ਗੱਲਾਂ ਕਰ ਰਹੇ ਹਾਂ, ਨਾਲ ਵਲੋਗ ਬਣਾਈ ਜਾਂਦੇ ਆ।
ਹੂੰ। ਹੂੰ।
ਓਏ ਹੋਏ ਹੋਏ, ਇਹ ਜ਼ਿੰਦਗੀ ਹੈ ਦੋਸਤੋ, ਅਸਲੀ ਜ਼ਿੰਦਗੀ ਹੈ।
ਪਰਿਵਾਰਾਂ ਦਾ ਤਾਂ ਇਹੀ ਹੁੰਦਾ।
ਸਹੀ ਗੱਲ ਹੈ, ਪਰਿਵਾਰਾਂ ਦਾ ਤਾਂ ਆਹੀ ਹੁੰਦਾ, ਆਹੀ ਮੌਜ ਹੈ ਪਰਿਵਾਰ ਦੇ ਵਿੱਚ ਬੈਠ ਕੇ।
ਜੀ ਲੱਗਦਾ ਪਰਿਵਾਰ ਵਿੱਚ, ਪਤਾ ਨੀ ਕਿਉਂ ਕਹਿੰਦੇ ਪਰਿਵਾਰ ਹੋਵੇ ਆਪਣਾ।
ਪਰਿਵਾਰ ਹੁੰਦਾ ਤਾਂ ਏਕਤਾ ਹੁੰਦੀ ਹੈ। ਸਹੀ ਗੱਲ ਹੈ।
ਕਈ ਪਰਿਵਾਰ 'ਚ ਏਕਤਾ ਹੀ ਨਹੀਂ ਰਿਹਾ ਕਈਆਂ ਬਹੁਤ।
ਅੱਛਾ, ਕਈ ਪਰਿਵਾਰਾਂ 'ਚ ਨਹੀਂ ਹੁੰਦੀ ਏਕਤਾ। ਪਰਮਾਤਮਾ ਚਲੋ ਸਭ ਦੇ ਪਰਿਵਾਰਾਂ ਨੂੰ ਏਕਤਾ ਕਰੇ, ਇੱਕ ਮੁੱਠੀ ਦੇ ਵਾਂਗੂ ਰੱਖੇ।
ਹਾਂ, ਏਕਤਾ ਬਖਸ਼ੇ। ਹੋਰ।
ਅੱਛੀਆਂ ਮੱਛੀਆਂ, ਅੱਛੀਆਂ ਮੱਛੀਆਂ ਕਰ ਲੈ ਕਾਕੇ। ਓਏ ਮੇਰੇ ਕਾਕਾ, ਓਏ ਮੇਰੇ ਸੋਨਾ।
ਹਾਏ ਹਾਏ।
ਮੇਰੇ ਰਾਜਾ, ਮੇਰੇ ਰਾਜਾ। ਦਾਦੀ ਦਾ ਸੋਹਣਾ ਬੇਟਾ।
ਕਿੰਨੇ ਨਾਮ ਹੋ ਜਾਣੇ।
ਕਿੰਨੇ ਨਾਮ ਹੁੰਦੇ ਨੇ ਬੱਚੇ।
ਕੋਈ ਤੋਤਾ, ਕੋਈ ਮਿੱਠੀ, ਕੋਈ ਰਾਜਾ, ਕੋਈ
ਸੋਨਾ ਨਾ, ਪਾਪਾ ਦਾ ਤਾਂ
ਪਰਮ
ਸੋਹਣਾ।
ਸੋਹਣਾ, ਪਾਪਾ ਤਾਂ ਸੋਹਣਾ ਹੀ ਹੈ।
ਪਰਮ ਪਰਮ ਕਿਵੇਂ ਕਰਦੀ, ਮੇਰੇ ਸੋਹਣਾ, ਮੇਰਾ ਰਾਜਾ, ਮੇਰੇ ਮਿੱਠਾ। ਬੱਚੇ ਨਾਲ ਕੁਦਰਤੀ ਤੋਤਲਾ ਬੋਲਿਆ ਜਾਂਦਾ, ਪਤਾ ਨਹੀਂ ਕਿਉਂ ਹੈ ਨਾ।
ਪਾਪਾ ਦਾ ਹਾਂ, ਕੁਦਰਤੀ ਤੋਤਲਾ ਬੋਲਿਆ ਜਾਂਦਾ ਹੈ। ਵੈਸੇ ਬੋਲਣਾ ਨਹੀਂ ਚਾਹੀਦਾ,
ਹਾਂ
ਨਹੀਂ।
ਕਿਉਂਕਿ ਬੱਚਾ ਫਿਰ ਉਹੀ ਚੀਜ਼ ਲੈਂਗੁਏਜ ਸਿੱਖ ਜਾਂਦਾ ਹੈ।
ਹਾਂ ਨਾ। ਹੂੰ
ਤੈਨੂੰ ਕਲੀਅਰ ਕਲੈਰਿਟੀ ਨਾਲ ਬੋਲੋ। ਓ ਮੇਰੇ ਸੋਹਣਿਆ ਓਏ, ਓਏ ਪਾਪਾ ਦੇ ਸੋਹਣਿਆ।
ਹੂੰ ਹੋਏ ਹੋਏ ਹੋਏ, ਮੋਹਣੀਆ, ਸੋਹਣੀਆਂ ਮੋਹਣੀਆਂ।
ਚਲੋ ਫਿਰ ਦੱਸੋ ਕੀ ਕਰਨਾ ਫਿਰ ਅੱਜ? ਜਾਣਾ ਕਿੱਥੇ ਕਿ ਘਰੇ ਹੀ ਸੈਲੀਬ੍ਰੇਟ ਕਰਨਾ ਹੈ?
ਕਿੱਥੇ ਲੈ ਕੇ ਜਾਣਾ ਉਹਨੇ? ਕਿ ਜਾਣ ਦੀ ਹਾਲਤ ਹੈ ਉਹ?
ਕਿਰਨ ਤਾਂ ਵੈਸੇ ਬੇਬੀ ਜਾਣ ਦੇ ਹਾਲਤ 'ਚ ਤਾਂ ਹੈ ਨਹੀਂਗੇ, ਘਰੇ ਹੀ ਕਰ ਲਈ ਸੈਲੀਬ੍ਰੇਟ।
ਕਰ ਲਓ।
ਘਰੇ ਲਿਆਣੇ ਕੁਛ ਸਮਾਨ ਖਾਣ ਪੀਣ ਨੂੰ। ਕੀ ਗਿਫਟ ਲੈਣਾ?
ਕੇਕ ਲੈ ਆ ਜਾ।
ਕੀ ਗਿਫਟ ਲੈਣਾ ਨਾ?
ਜਾਣਦੇ ਹੋ ਤੁਸੀਂ?
ਦੱਸੋ ਕੀ ਚਾਹੀਦਾ?
ਕੀ ਖਾਣਾ ਨੇ?
ਹੈਂ?
ਕਹੀ ਨਹੀਂ, ਬਾਹਰ ਦਾ ਤਾਂ ਕੁਝ ਖਾਣਾ ਨਹੀਂ।
ਨਾ ਨਾ, ਮੈਂ ਪੁੱਛ ਰਿਹਾ।
ਬੜੀ ਬਾਹਰ ਦਾ ਤਾਂ ਹੀ ਖਰੀ ਤੇ ਮੇਰੀ ਕੁੜੀ ਬਾਹਰ ਦਾ ਖਾਣ ਲੱਗ ਜਾਏਗੀ, ਜਿਹੜਾ ਪੰਗਾ ਹੈ।
ਬਾਹਰ ਦਾ ਤਾਂ ਹੀ ਤਾਂ ਖਾਣਾ ਨਹੀਂ ਵੀ ਕੁੜੀ ਵੀ ਬਾਹਰਲਾ ਖਾਣ ਲੱਗ ਜੀ ਸਾਡਾ।
ਮੈਂ ਪਹਿਲੇ ਜਾਵਾਂ ਕਿ ਪਹਿਲੇ ਸਾਗ ਸੁਗ ਦੇਖਾਂ?
ਮੰਮੀ ਚ ਉਹ ਲਈ ਜਾਇਓ।
ਸਾਗ ਬਣੇ ਨਾਲ ਤੱਕ?
ਨਹੀਂ, ਕੀ ਲਈ ਜਾਵਾਂ?
ਕੀ ਚਾਹੀਦਾ ਸਰਦਾਰਨੀਏ ਵੱਡੇ ਤੇ? ਵੱਡੇ ਤੇ ਨਹੀਂ, ਐਨੀਵਰਸਰੀ ਤੇ।
ਐਨੀਵਰਸਰੀ ਤੇ।
ਮੈਂ ਜਿਹਨੂੰ ਮਿਲ ਗਿਆ ਵਾਂ ਉਹਨੂੰ ਹੋਰ ਕੀ ਚਾਹੀਦਾ
ਇੱਥੇ ਰੱਖਦੀ ਪੈਸੇ ਮੈਂ
ਹਾਂ, ਇਹ ਬਹੁਤ ਵੱਡੀ ਗੱਲ ਆ।
ਹੈ ਨਾ? ਮੈਂ ਹੀ ਮਿਲ ਗਿਆ ਕਿਰਨ ਨੂੰ, ਇਸ ਤੋਂ ਬਾਅਦ ਉੱਤੋਂ ਇਬਾਦਤ ਮਿਲ ਗਈ, ਹੋਰ ਕੀ ਚਾਹੀਦਾ?
ਉਤੋਂ ਇਬਾਦਤ ਮਿਲ ਗਈ ਸਾਨੂੰ।